ਸਾਡੀ ਟਰਾਲੀ ਦੇ ਦਿਓ, ਜੇ ਗੱਲ ਕਰਨੀ ਉਹ ਤੋਂ ਬਾਅਦ ਕਰ ਲਿਓ, ਨਹੀਂ ਅਸੀਂ ਵਿੱਚ ਵੱਜਾਂਗੇ ਹੁਣ ਤੁਹਾਡੇ।
ਕਿੱਥੇ ਆ ਫੈਕਟਰੀ ਬੰਬਾਂ ਦੀ ਸਾਡੇ ਕੋਲੇ?
ਫੈਸਲਾ ਕਰ ਲਓ।
ਜੇ ਬੰਬਾਂ ਦੀ ਫੈਕਟਰੀ ਹੁੰਦੀ, ਉਰੇ ਨਹੀਂ ਹੁੰਦੀ ਇੱਥੇ।
ਪਹਿਲਾਂ ਤੂੰ ਉੱਥੇ ਪੜਦਾ ਪੜਦਾ ਆਇਆ।
ਅਸੀਂ ਕੁਛ ਕਿਹਾ ਉਹਨਾਂ ਨੂੰ?
ਉਹਨੂੰ ਰੋਕਿਆ ਉੱਥੇ।
ਸਾਡੇ ਬੰਦੇ ਦੀ ਬਾਂਹ ਭੰਨੀ ਉਹਨਾਂ ਨੇ, ਪੰਗਾ ਲਿਆ ਉਹਨਾਂ ਨੇ, ਪੁੱਛੋ ਉਹਨਾਂ ਨੂੰ।
ਤਾਂ ਕਿਸਾਨਾਂ ਅਤੇ ਪੁਲਿਸ ਵਿਚਾਲੇ ਜੰਮ ਕੇ ਟਕਰਾਅ ਹੋਇਆ ਹੈ। ਕਿਸਾਨਾਂ ਨੂੰ ਪੁਲਿਸ ਨੇ ਖੇਤਾਂ ਵਿੱਚ ਭਜਾ ਕੇ ਕੁੱਟਿਆ ਹੈ। ਉੱਥੇ ਹੀ ਪੁਲਿਸ ਵੱਡੇ ਪੱਧਰ ਤੇ ਕਿਸਾਨਾਂ ਤੇ ਲਾਠੀਚਾਰਜ ਕਰਦੀ ਵੀ ਨਜ਼ਰ ਆਈ ਹੈ। ਜੀ ਹਾਂ, ਮਾਮਲਾ ਬਠਿੰਡਾ ਦੇ ਪਿੰਡ ਜਿਉਂਦ ਦਾ ਹੈ, ਜਿੱਥੇ ਕਿ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਪਿੰਡ 'ਚ ਨਕਸ਼ਾਬੰਦੀ ਅਤੇ ਮੁਰੱਬੇਬੰਦੀ ਦੇ ਮੁੱਦੇ ਨੂੰ ਲੈ ਕੇ ਕਿਸਾਨਾਂ ਅਤੇ ਪੁਲਿਸ ਵਿਚਾਲੇ ਟਕਰਾਅ ਹੋ ਗਿਆ, ਜਿਸ ਤੋਂ ਬਾਅਦ ਕਿਸਾਨ ਇਸ ਦਾ ਵਿਰੋਧ ਕਰਨ ਲੱਗੇ, ਪਰ ਪੁਲਿਸ ਨੇ ਕਿਸਾਨਾਂ ਨੂੰ ਤਿੱਤਰ ਬਿੱਤਰ ਕਰਨ ਲਈ ਉਹਨਾਂ ਤੇ ਲਾਠੀਚਾਰਜ ਕਰ ਦਿੱਤਾ। ਕਿਸਾਨਾਂ ਦੀ ਟਰਾਲੀ ਤੱਕ ਪੁਲਿਸ ਨੇ ਜ਼ਬਤ ਕਰ ਲਈ। ਤਾਂ ਬਠਿੰਡਾ ਦੇ ਪਿੰਡ ਜਿਉਂਦ 'ਚ ਕਿਸਾਨਾਂ ਅਤੇ ਪੁਲਿਸ ਵਿਚਾਲੇ ਵੱਡਾ ਟਕਰਾਅ ਹੋਇਆ ਹੈ। ਕਿਸਾਨਾਂ ਨੇ ਕਿਹਾ ਹੈ ਕਿ ਪ੍ਰਸ਼ਾਸਨ ਵੱਲੋਂ ਜ਼ਬਰਦਸਤੀ ਉਹਨਾਂ ਦੇ ਖੇਤਾਂ ਦੀ ਨਕਸ਼ਾਬੰਦੀ ਅਤੇ ਮੁਰੱਬੇਬੰਦੀ ਕੀਤੀ ਜਾ ਰਹੀ ਹੈ। ਕਿਸਾਨ ਆਗੂਆਂ ਨੇ ਦੋਸ਼ ਲਗਾਇਆ ਕਿ ਪੰਜਾਬ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਹਿੱਤ ਵਿੱਚ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਮੈਪਿੰਗ ਅਤੇ ਮੁਰੱਬਾਬੰਦੀ ਰਾਹੀਂ ਕਿਸਾਨਾਂ ਦੀ ਜ਼ਮੀਨ ਖੋਹਣ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਕਿਸਾਨਾਂ ਨੇ ਕਿਹਾ ਕਿ ਕਿਸਾਨ ਇਹਨਾਂ ਜ਼ਮੀਨਾਂ ਤੇ ਕਈ ਦਹਾਕਿਆਂ ਤੋਂ ਖੇਤੀ ਕਰ ਰਹੇ ਨੇ ਅਤੇ ਹੁਣ ਸਰਕਾਰ ਵੱਲੋਂ ਜ਼ਬਰਦਸਤੀ ਨਕਸ਼ਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤਿੰਨ ਬੰਦੇ ਨਹੀਂ।
ਟਰਾਲੀ ਕਾਹਤੋਂ ਖੜੀ ਆ ਸਾਡੀ?
ਇੱਕ ਵੀ ਬੰਦਾ ਹੈ ਨਹੀਂ।
ਹੁਣ ਟਰਾਲੀ ਲੈ ਜਾਓਗੇ ਤੁਸੀਂ?
ਟਰਾਲੀ ਤਾਂ ਤਾਂ ਲੈ ਆਏ ਸੀ।
ਨਹੀਂ, ਹੁਣ ਲੈ ਜਾਓਗੇ ਟਰਾਲੀ?
ਰੋੜਿਆਂ ਨਾਲ ਭਰੀ ਪਈ ਹੈ।
ਉਹ ਤਾਂ ਯਾਰ ਬੰਬਾਂ ਨਾਲ ਭਰੀ ਹੋਈ ਹੈ। ਹੁਣ ਤੁਸੀਂ ਲੈ ਜਾਓਗੇ ਟਰਾਲੀ?
ਅਸੀਂ ਕਾਹਨੂੰ ਲਿਜਾਣੀ ਆ?
ਸਾਡੀ ਟਰਾਲੀ ਦੇ ਦਿਓ, ਜੇ ਗੱਲ ਕਰਨੀ ਉਹ ਤੋਂ ਬਾਅਦ ਕਰ ਲਿਓ, ਨਹੀਂ ਅਸੀਂ ਵਿੱਚ ਵੱਜਾਂਗੇ ਹੁਣ ਤੁਹਾਡੇ।
ਰੋੜੇ ਥੋੜਾ ਸਾਡੇ
ਨਹੀਂ, ਗੋਲੀਆਂ ਦਾ।
ਹੋਰ ਸਾਡੇ ਕੋਲ ਹੈ ਕੀ?
ਕਿੱਥੇ ਬਣਾ ਲਏ?
ਤੇ ਸਾਡੇ ਬੰਦੇ ਦੀ ਬਾਂਹ
ਤੁਸੀਂ ਉੱਥੇ ਬੰਬ ਨਹੀਂ ਮਾਰੇ? ਉੱਥੇ ਉੱਥੇ ਅਥਰੂ ਗੈਸ ਨਾ ਬਦਲਾ ਲਾਉਣੇ ਤੁਸੀਂ।
ਅਸੀਂ ਬੰਬ ਨਹੀਂ ਬਣਾਏ ਹੈਗੇ। ਅਸੀਂ ਬੰਬ ਕਿੱਥੋਂ ਬਣਾ ਲਏ?
ਯਾਰ ਤੁਸੀਂ ਦੇਖ ਲਓ, ਕਰ ਲਓ ਜਿਵੇਂ ਕਰਨਾ।
ਥੋੜਾ ਲੜਨਾ ਥੋੜਾ।
ਤੁਸੀਂ ਯਾਰ ਪਿੱਛੇ ਹਟੋ। ਤੁਹਾਨੂੰ ਦਿੱਤਾ ਵੀਹ ਮਿੰਟ, ਸਾਡੀ ਟਰਾਲੀ ਤੇ ਛੱਡ ਦਿਓ, ਜੇ ਭੜਨਾ ਭੇੜ ਲਿਓ।
ਚੱਲ ਲੈ ਜਾ। ਰੋੜੇ ਲਾ ਕੇ ਦਿਆਂਗੇ ਟਰਾਲੀ, ਉਹਨਾਂ ਨਹੀਂ ਦੇਣੀ, ਰੋੜੇ ਲਾ ਕੇ ਦਿਆਂਗੇ।
ਇੱਥੇ ਸਾਨੂੰ ਰੋੜੇ ਨਹੀਂ ਪੱਟੇ ਜਾਣਗੇ, ਇੱਥੇ ਰੋੜੇ ਨਹੀਂ ਮਿਲਦੇ, ਅਸੀਂ ਜਿਹੜੀ ਮਰਜ਼ੀ ਗੱਲ ਪੱਟ ਲਾਂਗੇ।
ਨਾ ਨਾ, ਐ ਨਹੀਂ ਪੱਟ ਲੇਗਾ, ਫਿਰ ਮਾਰ ਦੇਗਾ, ਸਾਰੀ ਦੁਨੀਆ ਮਾਰ ਦੇਗਾ ਤੂੰ ਹੈਂ? ਅਸੀਂ ਤਾਂ ਕੋਈ ਗੱਲ ਦਲੀਲ ਨਾਲ ਗੱਲ ਕਰ ਯਾਰ।
ਪਹਿਲਾਂ ਤੂੰ ਉੱਥੇ ਪੜਦਾ ਪੜਦਾ ਆਇਆ।
ਅਸੀਂ ਕੁਛ ਕਿਹਾ ਉਹਨਾਂ ਨੂੰ?
ਉਹਨੂੰ ਰੋਕਿਆ ਉੱਥੇ।
ਸਾਡੇ ਬੰਦੇ ਦੀ ਬਾਂਹ ਭੰਨੀ ਉਹਨਾਂ ਨੇ, ਪੰਗਾ ਲਿਆ ਉਹਨਾਂ ਨੇ, ਪੁੱਛੋ ਉਹਨਾਂ ਨੂੰ।
ਮੈਨੂੰ ਪਤਾ ਪੰਗਾ ਲਿਆ, ਦਸ ਦਸ ਬੰਦੇ ਨੇ ਪੰਗਾ ਲੈ ਲਿਆ ਤੁਹਾਡੇ ਨਾਲ।
ਬਾਂਹ ਭੰਨੀ ਕਿੱਥੋਂ ਆ ਜਾਣਾ? ਟੇਢੀ ਕਰਕੇ ਲਾਈ ਸੀ।
ਦਸ ਦਸ ਬੰਦਿਆਂ ਨੇ ਪੰਗਾ ਲੈ ਲਿਆ।
ਕਿਸਾਨ ਕਿੱਥੇ ਬਣਾਉਂਦਾ ਬੰਬ ਜਨਾਬ? ਕਿੱਥੇ ਬੰਬ ਬਣਾਉਣੇ ਆ ਤਾਂ ਦੱਸੋ। ਕਿੱਥੇ ਆ ਫੈਕਟਰੀ ਬੰਬਾਂ ਦੀ ਸਾਡੇ ਕੋਲੇ?
ਫੈਸਲਾ ਕਰ ਲਓ।
ਜੇ ਬੰਬਾਂ ਦੀ ਫੈਕਟਰੀ ਹੁੰਦੀ, ਉਰੇ ਨਹੀਂ ਹੁੰਦੀ ਇੱਥੇ।
ਤੁਸੀਂ ਕਰ ਲਓ ਮਾਰਨ ਵਾਲਾ ਫੈਸਲਾ, ਜਿੰਨਾ ਮਰਜ਼ੀ ਮਾਰ ਮਾਰ ਦੋ, ਅਸੀਂ ਤਾਂ।
ਤੇ ਕਿਸਾਨਾਂ ਨੇ ਇਲਜ਼ਾਮ ਲਗਾਇਆ ਕਿ ਸਰਕਾਰ ਅਦਾਲਤ ਦਾ ਸਹਾਰਾ ਲੈ ਕੇ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ, ਜਦਕਿ ਇਸ ਮੁਰੱਬਾਬੰਦੀ ਅਤੇ ਨਕਸ਼ਾਬੰਦੀ ਦੀ ਕੋਈ ਵੀ ਲੋੜ ਨਹੀਂ ਹੈ। ਕਿਸਾਨਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਪ੍ਰਸ਼ਾਸਨ ਵੱਲੋਂ ਧੱਕੇ ਨਾਲ ਉਹਨਾਂ ਦੀ ਜ਼ਮੀਨ ਦੀ ਨਕਸ਼ਾਬੰਦੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਇਸ ਦਾ ਤਿੱਖਾ ਵਿਰੋਧ ਕਰਨਗੇ ਅਤੇ ਵੱਡਾ ਸੰਘਰਸ਼ ਉਲੀਕਣਗੇ। ਬਠਿੰਡਾ ਤੋਂ ਪ੍ਰਵਿੰਦਰਜੀਤ ਸਿੰਘ, Central Punjab TV.